ਜ਼ਿਲ੍ਹਾ patiala ਦਾ ਹਲਕਾ ਘਨੌਰ ਤੇ ਘਨੌਰ ਦੇ ਵਿੱਚ ਇੱਕ ਪੈਂਦੀ ਗ੍ਰਾਮ ਪੰਚਾਇਤ ਆਕੜੀ ਪਿੰਡ, ਉੱਥੋਂ ਦੇ ਨੌਜਵਾਨ ਸਰਪੰਚ ਨੇ jaswinder singh, ਉਹ ਸਾਡੇ ਨਾਲ ਫੋਨ ਲਾਈਨ ਤੇ ਨੇ। ਉਹਨਾਂ ਨੇ ਕੁਝ ਆਪਣੀ ਪੰਚਾਇਤ ਦੀ ਤਰੱਕੀ ਲਈ, ਪਿੰਡ ਦੀ ਤਰੱਕੀ ਲਈ ਮਤੇ ਪਾਏ ਨੇ। ਉਹਨਾਂ ਵਿੱਚੋਂ ਇੱਕ ਬੜਾ ਅਹਿਮ ਮਤਾ ਹੈ ਜਿਸ ਦੀ ਅਸੀਂ ਗੱਲ ਕਰਾਂਗੇ ਉਹਨਾਂ ਨਾਲ ਕਿ ਉਹਨਾਂ ਨੇ ਕੀ ਸੋਚ ਕੇ ਇਹ ਉਪਰਾਲਾ ਵਿੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਕੀ ਉਹ ਖੁਦ ਵੀ ਉਹਨਾਂ ਦਾ ਕਦੇ ਸੁਪਨਾ ਰਿਹਾ ਇਸ ਲਾਈਨ ਵਾਲੇ ਪਾਸੇ ਜਾਣ ਦਾ। ਕਿਸੇ ਨੇ ਯੂ ਪੀ ਐਸ ਸੀ ਦੀ ਤਿਆਰੀ ਕਰਨੀ ਹੈ, ਪੀ ਸੀ ਐਸ ਦੀ ਤਿਆਰੀ ਕਰਨੀ ਹੈ, ਅਫਸਰ ਬਣਨ ਦਾ ਕੋਈ ਸੁਪਨਾ ਉਸ ਪਿੰਡ 'ਚ ਪਾਲ ਰਿਹਾ ਤੇ ਉਹ ਸਾਰੇ ਬੱਚੇ ਦੀ ਤਿਆਰੀ ਕਰਵਾਉਣ ਦੀ ਜ਼ਿੰਮੇਵਾਰੀ ਪੰਚਾਇਤ ਚੁੱਕਣ ਨੂੰ ਤਿਆਰ ਹੈ। ਨੌਜਵਾਨ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਜੋ ਤੁਸੀਂ ਮਤੇ ਪਾਏ ਆ ਪਿੰਡ ਦੀ ਤਰੱਕੀ ਲਈ, ਤੁਹਾਡੇ ਬੱਚੇ ਜਿਹੜੇ ਪਿੰਡ ਦੇ ਆ ਉਹ ਵੀ ਪੜ੍ਹ ਲਿਖ ਜਾਣ, ਤੇ ਹੋਰ ਕਿਹੜੇ-ਕਿਹੜੇ ਫੈਸਲੇ ਅਜਿਹੇ ਲਏ ਗਏ ਆ ਤੇ ਕੀ ਸੋਚ ਕੇ ਤੁਹਾਨੂੰ ਲੱਗਿਆ ਕਿ ਇਹ ਕਦਮ ਚੁੱਕਣੇ ਬੇਹੱਦ ਜ਼ਰੂਰੀ ਹੈ?
ਸਰ, ਸਭ ਤੋਂ ਪਹਿਲਾਂ ਤੁਹਾਡੇ ਜਿੰਨੀ ਵੀ ਟੀਮ ਆ ਸਾਰਿਆਂ ਦਾ ਜੀ ਸਾਡੇ ਸਮੂਹ ਪਿੰਡ ਆਕੜੀ ਵਾਸੀਆਂ ਵੱਲੋਂ ਧੰਨਵਾਦ ਜੀ ਬਹੁਤ ਬਹੁਤ। ਸਰ, ਇਹ ਜਿਹੜੇ ਸਾਡੇ ਇਹ ਪਿੰਡ ਗ੍ਰਾਮ ਸਭਾ ਬੁਲਾਈ ਗਈ ਸੀ ਬਾਈ ਤਰੀਕ ਨੂੰ ਪੂਰੇ ਵਿਧੀ ਦੇ ਨਾਲ ਕਾਨੂੰਨ ਦੇ ਮੁਤਾਬਕ, ਉਹਦੇ ਵਿੱਚ ਅਸੀਂ ਗੱਲਬਾਤ ਕੀਤੀ ਗ੍ਰਾਮ ਸਭਾ ਦੇ ਮੈਂਬਰਾਂ ਵੱਲੋਂ, ਸਾਰਿਆਂ ਵੱਲੋਂ, ਤੇ ਅਹਿਮ ਮੁੱਦਿਆਂ ਦੇ ਉੱਤੇ ਜੋ ਮਤੇ ਪਾਏ ਨੇ ਉਹਦੇ ਸਰਬਸੰਮਤੀ ਨਾਲ ਪ੍ਰਵਾਨਗੀ ਹੋਈ।
ਜੀ, ਜੀ,
ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮਤਾ ਸਾਨੇ ਸੰਮਤੀ ਹੋਈ ਹੈ ਸਾਡੀ ਉਹਦੇ ਤੇ ਆਪਣਾ ਵੀ ਜਿਹੜਾ ਵੀ ਸਾਡੇ ਕੋਈ ਪਿੰਡ ਦਾ ਨੌਜਵਾਨ ਬੱਚਾ ਬੱਚੀ, ਸਾਡੀ ਕੋਈ ਭੈਣ ਹੋਵੇ ਜਿੰਨੀ ਵੀ ਉੱਚ ਸਿੱਖਿਆ ਪ੍ਰਾਪਤ ਕਰਨੀ ਚਾਹੁੰਦੀ ਆ, ਯੂ ਪੀ ਐਸ ਦੀ, I S the, I P S the, P C S ਦੀ, ਕੋਈ ਹੋਰ ਉੱਚ ਸਿੱਖਿਆ ਸਾਡੀ ਗ੍ਰਾਮ ਪੰਚਾਇਤ ਪਿੰਡ ਆਕੜੀ ਵੱਲੋਂ ਜਿੰਨੀ ਵੀ ਸਿੱਖਿਆ ਦੇ ਖਰਚ ਆਊਗਾ ਉਹ ਫ੍ਰੀ ਕੀਤਾ ਜਾਊਗਾ, ਸਾਡੇ ਵੱਲੋਂ ਕੀਤਾ ਜਾਊਗਾ ਤੇ
ਜੀ, ਜੀ, ਜੀ ਜੀ, ਜੀ। ਮਤਲਬ ਉਹਦੇ ਲਈ ਕੋਈ ਇਹ ਵੀ ਤੈਅ ਕੀਤਾ ਗਿਆ ਮਾਪਦੰਡ ਕਿ ਉਸ ਪਰਿਵਾਰ ਦੇ ਜੀਅ ਦੀ ਜਾਂ ਬੱਚੇ ਦੀ, ਮੁੰਡੇ ਕੁੜੀ ਦੀ ਜਿਹੜੀ ਪਰਿਵਾਰਕ ਆਮਦਨ ਹੈ ਉਹਦਾ ਵੀ ਕੋਈ ਟੀਚਾ ਮਿੱਥਿਆ ਗਿਆ ਜਾਂ ਕੋਈ ਵੀ ਬੱਚਾ?
ਹਾਂਜੀ ਸਰ, ਅਸੀਂ ਅਸੀਂ ਸਰ ਹਾਂਜੀ ਇਹੀ ਗੱਲ ਹੈ ਵੀ ਸਾਡੇ ਪਿੰਡ ਆਕੜੀ ਦਾ ਨਾਂ ਵੀ ਰੋਸ਼ਨ ਹੋਣਾ ਚਾਹੀਦਾ, ਪੰਜਾਬ ਦਾ ਨਾਂ ਰੋਸ਼ਨ ਹੋਣਾ ਚਾਹੀਦਾ ਕਿਉਂਕਿ ਜਿੰਨੇ ਵੀ ਤੁਸੀਂ ਦੇਖਿਆ ਹੋਣਾ ਉੱਚ ਅਹੁਦਿਆਂ ਤੇ ਤੈਨਾਤ ਹੋ ਰਹੇ ਨੇ, I S I P S ਦੀ ਤਿਆਰ ਬੱਚੇ ਆ ਰਹੇ ਨੇ, ਉਹ ਯੂਪੀ ਦੇ ਔਰ ਬਿਹਾਰ ਦੇ ਆ ਰਹੇ ਨੇ ਅੱਗੇ।
ਜੀ, ਜੀ।
ਤੁਸੀਂ ਆਪਣੇ ਬਹੁਤ ਘੱਟ ਪੰਜਾਬ ਦੇ ਹੋਣੇ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਦੇ ਨੌਜਵਾਨ ਸਾਡੇ ਪਿੰਡ ਦੇ ਡੀਸੀ ਬਣਨ, ਸਾਡੇ ਪਿੰਡ ਦੇ ਜੱਜ ਬਣਨ, ਸਾਡੇ ਪਿੰਡ ਦੇ ਐਸਡੀਐਮ ਬਣਨ।
ਹੂੰ ਹੂੰ
ਅਸੀਂ ਅਸੀਂ ਚਾਹੁੰਦੇ ਹਾਂ ਵੀ ਸਾਡਾ ਪਿੰਡ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ।
ਜੀ। ਤਾਂ ਕੀ ਕਿਤੇ ਜਿਹੜਾ ਪੰਚਾਇਤ ਸਮੁੱਚੀ ਦਾ ਫੈਸਲਾ ਸੀ ਜੇ ਤੁਹਾਡੇ ਮਨ ਦਾ ਵਿਚਾਰ ਸੀ ਕਿ ਅਸੀਂ ਇਹ ਕਦਮ ਚੁੱਕਣਾ ਹੀ ਚੁੱਕਣਾ ਜਦੋਂ ਪੰਚਾਇਤ ਵਿੱਚ ਆ ਗਏ ਚੁਣ ਕੇ?
ਜੀ ਸਰ। ਸਰ, ਇਹ ਮਤਲਬ ਜਦੋਂ ਸਾਡੇ ਇਹ ਸਾਢੇ ਤਿੰਨ ਸਾਲ ਪਹਿਲਾਂ ਕਰਪਸ਼ਨ ਹੋਈ ਸੀ ਸਾਡੇ ਪਿੰਡ ਦਾ, ਮੇਰੇ ਪਿੰਡ ਆਕੜੀ ਦਾ ਵੀਹ ਕਰੋੜ ਰੁਪਏ 'ਚ ਕਰਪਸ਼ਨ ਹੋ ਗਈ ਸੀ।
ਜੀ।
ਅਸੀਂ ਉਹ ਪੈਸੇ ਨੂੰ ਵਾਪਸ ਲਿਆਉਣ ਵਾਸਤੇ ਜਿਹੜਾ ਇਹ ਸਾਡੇ ਪਿੰਡ ਦੇ ਪੰਚਾਇਤ ਦੇ ਖਾਤੇ 'ਚ ਛੱਤੀ ਕਰੋੜ ਬਿਆਲੀ ਲੱਖ ਰੁਪਈਆ ਪਿਆ, ਇਹਨੂੰ ਬਚਾਉਣ ਵਾਸਤੇ ਸਾਡੇ ਨੌਜਵਾਨ ਅੱਗੇ ਆਏ ਸੀ ਸਾਰੇ, ਸਾਡੇ ਤੇ ਪਰਚੇ ਵੀ ਹੋਏ, ਸਾਡੇ ਨਾਲ ਬਹੁਤ ਮਤਲਬ ਮਾੜੇ ਵਿਹਾਰ ਹੋਏ।
ਹੂੰ ਜੀ। ਬਿਲਕੁਲ, ਤੁਹਾਡੀ ਇੱਕ ਲੰਮੀ ਲੜਾਈ ਲੜ ਰਹੀ ਹੈ ਉਸ ਮਾਮਲੇ ਨੂੰ ਲੈ ਕੇ ਕਿ ਤੁਸੀਂ ਕਿਵੇਂ ਕਿਹਾ ਕਿ ਕਰਪਸ਼ਨ ਤੇ ਬਰਦਾਸ਼ਤ ਕਰ ਨਹੀਂ ਸਕਦੇ ਅਸੀਂ।
ਫਿਰ ਸਾਡੀ ਜੀ ਜੀ ਸਰ, ਜੀ ਸਰ, ਜੀ ਸਰ, ਫਿਰ ਇਹ ਅਸੀਂ ਸਰ ਸਿੱਖ ਸਿੱਖ ਕੇ ਹੌਲੀ ਹੌਲੀ ਸਾਰੇ ਅਸੀਂ ਮਜ਼ਦੂਰ ਭਰਾ ਹੀ ਆ, ਜਿੰਨੇ ਇਹ ਸਾਡੀ ਯੂਥ ਪੰਚਾਇਤ ਬਣੀ ਹੈ, ਚਾਲੀ ਸਾਲ ਤੋਂ ਘੱਟ ਉਮਰ ਦੇ ਸਾਰੇ ਨੌਜਵਾਨ ਪੰਚਾਇਤ ਮੈਂਬਰ ਸਰਪੰਚ ਬਣੇ ਨੇ।
ਜੀ। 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 ਹੂੰ।
ਤੇ ਅਸੀਂ ਇਹ ਮਤਲਬ ਨਿਰਣੇ ਮਤਲਬ ਸੋਚ ਸਮਝ ਕੇ ਪਿੰਡ ਦੀ ਸਲਾਹ ਦੇ ਨਾਲ ਹੀ ਲਏ ਨੇ।
ਜੀ।
ਜੀ ਸਰ।
ਮਤਲਬ ਕਈ ਵਾਰੀ ਇਹ ਹੁੰਦਾ ਕਿ ਖੁਦ ਦਾ ਸੁਪਨਾ ਰਿਹਾ ਹੁੰਦਾ ਕਿਸੇ ਵੇਲੇ ਕਿ ਅਸੀਂ ਵੀ ਇਸ ਲਾਈਨ 'ਚ ਜਾਵਾਂਗੇ, ਪਰ ਆਪ ਨਹੀਂ ਜਾ ਸਕੇ ਕਿਸੇ ਮਜਬੂਰੀਆਂ ਕਰਕੇ, ਹੋ ਸਕਦਾ ਕਿ ਇਸ ਕਰਕੇ ਕਿ ਬਾਕੀ ਬੱਚਿਆਂ ਨੂੰ ਮੌਕਾ ਮਿਲ ਜਾਵੇ, ਇਸ ਕਰਕੇ ਫੈਸਲਾ ਲਿਆ ਗਿਆ।
ਜੀ ਜੀ ਸਰ। ਸਰ ਸਾਡੀ ਸੋਚ ਆ ਕਿ ਅਸੀਂ ਸਾਡੇ ਪਿੰਡ ਨੂੰ ਅਰਸ਼ ਤੇ ਪਹੁੰਚਾਉਣਾ ਹੈ, ਸਾਡੇ ਪਿੰਡ ਦੇ ਵਿੱਚ ਤੇ ਡੀਸੀ ਤਿਆਰ ਹੋਣ, ਜੱਜ ਤਿਆਰ ਹੋਣ।
ਹੂੰ। ਹੂੰ।
ਇੱਕ ਸਰ ਸਾਨੂੰ ਇੱਕ ਵੱਡਾ ਹੋਰ ਵੱਡਾ ਮਤਾ ਪਾਇਆ ਸਾਡੇ ਪਿੰਡ ਦਾ ਕੋਈ ਨੌਜਵਾਨ, ਕੋਈ ਬੱਚੀ, ਕੋਈ ਵੀ ਸਪੋਰਟਸ ਦੇ ਵਿੱਚ ਜ਼ਿਲ੍ਹਾ level, Punjab level, international level ਤੇ ਜੇਕਰ ਕੋਈ ਮੈਡਲ ਲੈ ਕੇ ਆਉਂਦਾ ਹੈ, ਸਾਡੇ ਪਿੰਡ ਦਾ ਨਾਂ ਰੋਸ਼ਨ ਕਰਦਾ, ਪੰਜਾਬ ਦਾ ਨਾਂ ਰੋਸ਼ਨ ਕਰਦਾ, ਉਹ ਤੇ ਜੋ ਵੀ ਖਰਚਾ ਹੋਊਗਾ ਉਹ ਸਾਡੀ ਪੰਚਾਇਤ ਪਿੰਡ ਆਕੜੀ ਚੁੱਕਣ ਲਈ ਤਿਆਰ ਆ।
ਹੂੰ। ਜੀ। ਜੀ। ਹੂੰ। ਹੂੰ। ਜੀ। ਹੂੰ।
ਅਸੀਂ ਸਾਡੇ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਕਹਿੰਦੇ ਹਾਂ ਵੀ ਆਓ ਨੌਜਵਾਨੋ ਅੱਗੇ ਆਓ, ਪੰਚਾਇਤ ਤੁਹਾਡੀ ਬਾਂਹ ਫੜਨ ਵਾਸਤੇ ਤਿਆਰ ਆ।
ਜੀ। ਤਾਂ ਇਸ ਪਿੰਡ ਦੀ ਪੰਚਾਇਤ, ਜੀ ਜੀ, ਤੁਸੀਂ ਜਿਹੜੇ ਮਤੇ ਪਾਏ ਉਹਨਾਂ ਬਾਰੇ ਪਹਿਲਾਂ ਦੱਸ ਦਿਓ, ਫਿਰ ਇੱਕ ਅਗਲੇ ਸਵਾਲ।
ਅਸੀਂ ਜਿਹੜੀ ਅਸੀਂ ਹਾਂ, ਅਸੀਂ ਸਰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਜਿਵੇਂ ਪੈਸਾ ਕਰਪਸ਼ਨ ਨਾਲ ਲੋਕਾਂ ਨੇ ਚੋਰੀ ਕਰ ਲਿਆ, ਅਸੀਂ ਪਿੰਡ ਦੇ ਪੈਸੇ ਤੇ ਜਿਹੜਾ ਵਿਆਜ ਪ੍ਰਾਪਤ ਹੋਣਾ ਉਹ ਅਸੀਂ ਸਾਡੇ ਪਿੰਡ ਤੇ ਲਾਉਣਾ ਚਾਹੁੰਦੇ ਹਾਂ, ਸਾਡੇ ਨੌਜਵਾਨਾਂ ਤੇ ਲਾਉਣਾ ਚਾਹੁੰਦੇ ਹਾਂ, ਸਾਡੇ ਭਵਿੱਖ ਤੇ ਲਾਉਣਾ ਚਾਹੁੰਦੇ ਹਾਂ।
ਜੀ। ਹੂੰ। ਹੂੰ।
ਜਿੱਦਾਂ ਪੰਜਾਬ ਸਰਕਾਰ ਵੀ ਐਪਰੀਸ਼ੀਏਟ ਕਰ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਸਰਦਾਰ bhagwant mann ਜੀ, ਉਹ ਇਹ ਕਹਿ ਰਹੇ ਨੇ ਵੀ ਰੰਗਲਾ ਪੰਜਾਬ, ਰੰਗਲਾ ਪੰਜਾਬ ਕਹਿੰਦੇ ਪਿੰਡਾਂ 'ਚ ਵੱਸਦਾ, ਅਸੀਂ ਉਹ ਰੰਗਲਾ ਪੰਜਾਬ ਸਾਡੇ ਪਿੰਡਾਂ ਦੇ ਵਿੱਚ ਤਾਂ ਦਿਖਾਉਣਾ ਚਾਹੁੰਦੇ ਹਾਂ, ਝਲਕ ਦਿਖਾਉਣੀ ਚਾਹੁੰਦੇ ਹਾਂ।
ਹੂੰ। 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 ਤਾਂ ਚੰਗੀ ਸੋਚ ਹੈ ਕਿ ਪਿੰਡ ਦੀ ਤਰੱਕੀ ਲਈ ਤੁਸੀਂ ਇਹ ਸੋਚ ਰਹੇ ਹੋ, ਔਰ ਜਿਹੜੇ ਕਰਪਸ਼ਨ ਦੀ ਲੜਾਈ ਲੜਦੇ ਲੜਦੇ ਤੁਸੀਂ ਖੁਦ ਹੁਣ ਪੰਜਾਬ ਦੀ ਵਾਗ ਜਿਹੜੀ ਪਿੰਡ ਦੀ ਵਾਗਡੋਰ ਸੰਭਾਲੀ ਹੈ, ਆਪਣੇ ਕੋਲ ਆਈ ਹੈ ਹੱਥ 'ਚ ਕਮਾਂਡ, ਤਾਂ ਚੰਗੀ ਗੱਲ ਹੈ ਕਿ ਇਸ ਪਾਸੇ ਨੂੰ ਤੁਸੀਂ ਤੁਰ ਰਹੇ ਹੋ।
ਹਾਂਜੀ ਸਰ। ਜੀ ਸਰ। ਜੀ ਸਰ।
ਔਰ ਪਿੰਡ ਦੀ ਆਮਦਨ ਦਾ ਕੀ ਸੋਰਸ ਹੈ, ਕੀ ਕੀ ਸਰੋਤ ਨੇ? ਪਿੰਡ ਦੀ ਜ਼ਮੀਨ ਤੋਂ ਕੋਈ ਆਮਦਨ ਆਉਂਦੀ ਹੈ ਜਾਂ ਕੋਈ ਹੋਰ ਸੋਰਸ ਵੀ ਹੈ?
ਸਰ ਇਹ ਤੁਸੀਂ ਧਿਆਨ 'ਚ ਤੁਹਾਡੇ ਹੋਣਾ, ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਪੰਜ ਪਿੰਡ ਦੀ ਜ਼ਮੀਨ ਅਕਵਾਇਰ ਹੋਈ ਸੀ, ਗਿਆਰਾਂ ਸੌ ਏਕੜ ਪੰਚਾਇਤੀ ਲੈਂਡ।
ਜੀ।
ਉਹ ਉਹਦੇ ਪੌਣੇ ਚਾਰ ਸੌ ਕਰੋੜ ਰੁਪਈਆ ਸਾਡੇ ਪੰਜ ਪਿੰਡਾਂ ਨੂੰ ਆਇਆ ਸੀ।
ਜੀ।
ਪਿੰਡ ਆਕੜੀ ਨੂੰ ਸਾਡੀ ਪੰਚਾਇਤ ਨੂੰ ਬਵੰਜਾ ਕਰੋੜ ਰੁਪਈਆ ਆਇਆ ਸੀ, ਜਿਹਦੇ ਵਿੱਚੋਂ ਸਿੱਧੀ ਵੀਹ ਕਰੋੜ ਰੁਪਈਏ ਦੀ ਕਰਪਸ਼ਨ ਹੋ ਗਈ ਸੀ।
ਹੂੰ। ਹੂੰ। ਜੀ।
ਉਹ ਜਿਹੜਾ ਬਾਕੀ ਬਚਦਾ ਪੈਸਾ ਉਹ ਤੇ ਵਿਆਜ ਹੋਇਆ। ਇਹ ਅੱਜ ਅੱਜ ਦੇ ਦਿਨ ਸਾਡੇ ਕੋਲ ਛੱਤੀ ਕਰੋੜ ਬਿਆਲੀ ਲੱਖ ਰੁਪਈਆ ਪੰਚਾਇਤ ਕੋਲ ਪੈਸਾ ਪਿਆ।
ਜੀ।
ਉਹ ਤੋਂ ਜੋ ਪ੍ਰਾਪਤ ਵਿਆਜ ਹੋਊਗਾ ਉਹ ਅਸੀਂ ਪਿੰਡ ਦੀ ਡਿਵੈਲਪਮੈਂਟ ਤੇ, ਪਿੰਡ ਦੀ ਨੌਜਵਾਨੀ ਤੇ, ਪਿੰਡ ਦੇ ਡਿਵੈਲਪਮੈਂਟ ਹੋਰ ਵੀ ਜਿਹੜੇ ਕੰਮ ਹੋਣਗੇ ਅਸੀਂ ਉਹ ਨਿਰਣੇ ਲਵਾਂਗੇ।
ਹੂੰ। ਹੂੰ। ਜੀ। ਜੀ।
ਜਿੱਦਾਂ ਅਸੀਂ ਇੱਕ ਹੋਰ ਨਿਰਣਾ ਲਿਆ ਸਾਰੇ ਸਮੂਹ ਪਿੰਡ ਵਾਸੀਆਂ ਨੇ, ਪਿੰਡ ਦੀ ਜਿਹੜੀ ਵੀ ਕੁੜੀ ਦਾ
ਜੀ।
ਹੂੰ।
ਵਿਆਹ ਹੋਊਗਾ ਪਿੰਡ ਦੀ ਲੋੜਵੰਦ ਪਰਿਵਾਰ ਦੇ, ਤਾਂ ਉਹਦੇ ਅਸੀਂ ਇੱਕੀ ਹਜ਼ਾਰ ਰੁਪਏ ਦੀ ਸ਼ਗਨ ਸਕੀਮ ਸ਼ੁਰੂ ਕੀਤੀ ਆ, ਜੋ ਵੀ ਪਿਛਲੇ ਦਿਨੀ ਅਸੀਂ ਇੱਕ ਸਕੀਮ ਦਿੱਤੀ ਵੀ ਆ।
ਜੀ। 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 ਹੂੰ।
ਅਸੀਂ ਐਦਾਂ ਦੇ ਨਿਰਣੇ ਲਏ ਨੇ ਵੀ ਹਾਂ, ਅਸੀਂ ਸਾਡੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਪਾਈਏ।
ਹੂੰ।
ਅਸੀਂ ਜੋ ਅਸਲ ਰਕਮ ਆ ਛੱਤੀ ਕਰੋੜ ਰੁਪਏ, ਉਹ ਅਸੀਂ ਛੇੜਨਾ ਨਹੀਂ ਹੈਗਾ।
ਜੀ।
ਅਸੀਂ ਵਿਆਜ ਦੇ ਨਾਲ ਏਡੇ ਵੱਡੇ ਕੰਮ ਕਰਕੇ ਦਿਖਾਵਾਂਗੇ ਅਸੀਂ ਲੋਕਾਂ ਨੂੰ।
ਹੂੰ। ਹੂੰ।
ਨਾ ਤਾਂ ਇੱਕ ਰੁਪਈਏ ਦੀ ਅਸੀਂ ਕਰਪਸ਼ਨ ਹੋਣ ਦੇਵਾਂਗੇ, ਨਾ ਅਸੀਂ ਕਿਤੇ ਨਜਾਇਜ਼ ਪੈਸਾ ਲੱਗਣ ਦੇਵਾਂਗੇ।
ਹੂੰ। ਹੂੰ।
ਜਿੱਥੇ ਲੋੜ ਮੁਤਾਬਕ ਪੈਸਾ ਲੱਗੂ, ਅਸੀਂ ਉੱਥੇ ਲਾਵਾਂਗੇ।
ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਿੱਥੇ ਘੱਟ ਪੜ੍ਹੇ ਲਿਖੇ ਨੁਮਾਇੰਦੇ ਜਦੋਂ ਚੁਣ ਕੇ ਆ ਜਾਂਦੇ ਨੇ, ਜਾਂ ਫਿਰ ਜਿਨ੍ਹਾਂ ਨੂੰ ਕੋਈ ਬਹੁਤੀ ਉੱਚ ਪੱਧਰ ਤੇ ਸਮਝ ਨਹੀਂ ਹੁੰਦੀ, ਉਹਨਾਂ ਤੋਂ ਉੱਤੇ ਹੋਰ ਚਲਾਉਣ ਵਾਲੇ ਬੜੇ ਬਹਿ ਜਾਂਦੇ ਆ ਕੇ ਕਿ ਪੰਚਾਇਤ ਸਾਡੇ ਹਿਸਾਬ ਨਾਲ ਚੱਲੇ। ਇਸ ਤਰ੍ਹਾਂ ਦਾ ਤਾਂ ਕੋਈ ਦਬਾਅ ਨਹੀਂ ਆਉਣ ਵਾਲਾ ਤੁਹਾਡੇ ਸਾਹਮਣੇ ਪਿੰਡ ਦੇ ਵਿੱਚ?
ਨਹੀਂ ਸਰ, ਸਾਡੇ ਜਿਹੜੇ ਪਿੰਡ ਦੇ ਬਜ਼ੁਰਗ ਨੇ, ਖਾਸ ਕਰਕੇ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਪਹਿਲਾਂ ਜਦੋਂ ਇੰਨਾ ਪੈਸਾ ਬਰਬਾਦ ਹੋ ਗਿਆ, ਹੁਣ ਕਿਉਂ ਨਾ ਪਿੰਡ ਤੇ ਲਾਇਆ ਜਾਵੇ, ਪਿੰਡ ਦੀ ਨੌਜਵਾਨੀ ਬਚਾਈ ਜਾਵੇ।
ਜੀ। ਹੂੰ।
ਇੱਕ ਸਰ ਅਸੀਂ ਹੋਰ ਫੈਸਲਾ ਲਿੱਤਾ ਵੱਡਾ, ਜਿਹੜੀ ਸਾਡੇ ਪਿੰਡ ਦੀ ਨੌਜਵਾਨੀ ਹੈ, ਵੈਸੇ ਸਾਨੂੰ ਸਾਡੇ ਪਿੰਡ ਤੇ ਮਾਣ ਆ, ਸਾਡੇ ਪਿੰਡ 'ਚ ਕੋਈ ਨਸ਼ੇ ਦਾ ਆਦੀ ਬਹੁਤਾ ਕੋਈ ਵੱਡਾ ਮਤਲਬ ਹੈ ਨਹੀਂ।
ਜੀ। ਜੀ। ਹੂੰ। ਹੂੰ।
ਇੱਕਾ ਦੁੱਕਾ ਕੇਸ ਸਾਡੇ ਸਾਹਮਣੇ ਆਇਆ ਪੰਚਾਇਤ ਦੇ।
ਜੀ।
ਅਸੀਂ ਸਮੂਹ ਪਿੰਡ ਵਾਸੀਆਂ ਨੇ, ਪੰਚਾਇਤ ਨੇ ਮਿਲ ਕੇ ਇਹ ਵੀ ਫੈਸਲਾ ਲਿਆ ਕਿ ਜੇ ਕੋਈ ਬੱਚਾ ਮਾੜੀ ਸੰਗਤ ਦੇ ਵਿੱਚ ਪੈ ਕੇ ਗਲਤ ਰਸਤੇ ਤੁਰ ਪਿਆ, ਨਸ਼ੇ ਦਾ ਆਦੀ ਹੋ ਗਿਆ, ਅਸੀਂ ਉਹਦੀ ਬਾਂਹ ਫੜ ਕੇ ਸਿੱਧੇ ਰਸਤੇ ਪਾਵਾਂਗੇ।
ਹੂੰ। ਜੀ।
ਜੋ ਵੀ ਖਰਚਾ ਆਊਗਾ ਉਹਦਾ ਨਸ਼ਾ ਛਡਾਉਣ ਵਾਸਤੇ ਪੰਚਾਇਤ ਦੇ ਖਾਤੇ 'ਚ ਕੀਤਾ ਜਾਊਗਾ ਤੇ ਉਹਨੂੰ ਮੁੜ ਕੇ ਦੁਬਾਰਾ ਇਨਸਾਨ ਬਣਾਇਆ ਜਾਊਗਾ।
ਹੂੰ। ਹੂੰ। ਮਤਲਬ ਤੁਸੀਂ ਕਿਸੇ ਦੇ ਉੱਤੇ ਪਾਬੰਦੀਆਂ ਲਾਉਣ ਦੀ ਬਜਾਏ ਰਾਹ ਖੋਲ੍ਹਿਆ ਕਿ ਜ਼ਿੰਦਗੀ 'ਚ ਵਧੀਆ ਢੰਗ ਨਾਲ ਅੱਗੇ ਵਧਣਾ ਤੇ ਆਓ ਪੰਚਾਇਤ ਸਾਥ ਦੇਗੀ।
ਜੀ ਜੀ ਸਰ, ਅਸੀਂ ਨੌਜਵਾਨੀ ਨੂੰ ਅਸੀਂ ਫਰਸ਼ ਤੋਂ ਅਰਸ਼ ਤੇ ਪਹੁੰਚਾਉਣਾ।
ਹੂੰ।
ਅਸੀਂ ਸਾਡੇ ਪਿੰਡ ਦੀ ਨੌਜਵਾਨੀ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਜਾਣਾ, ਅਸੀਂ ਸਟੇਡੀਅਮ ਵੀ ਤਿਆਰ ਕਰ ਰਹੇ ਹਾਂ।
ਹੂੰ। ਹੂੰ।
ਸਾਡੀ ਨੌਜਵਾਨੀ ਨੂੰ ਅਸੀਂ ਡੀਸੀ, ਐਸਡੀਐਮ, ਜੱਜ ਤੱਕ ਲੈ ਕੇ ਜਾਣਾ।
ਹੂੰ।
ਸਾਡੀ ਨੌਜਵਾਨੀ ਨੂੰ ਅਸੀਂ ਵੱਡੇ ਅਹੁਦਿਆਂ ਤੱਕ ਪ੍ਰਮੋਟ ਕਰਨਾ, ਇਹ ਸਾਡਾ ਸੁਪਨਾ ਹੈ।
ਜੀ। ਤਾਂ ਇਹ ਜਦੋਂ ਫੈਸਲਾ ਲਿਆ ਗਿਆ ਬਾਈ ਤਰੀਕ ਨੂੰ, ਸਾਰੇ ਮਤੇ ਆਏ ਪੰਚਾਇਤ ਵਿੱਚ ਤੇ ਜਿੰਨੇ ਲੋਕ ਉੱਥੇ ਸ਼ਾਮਲ ਹੋਏ ਉਹਨਾਂ ਵੱਲੋਂ ਕੋਈ ਪ੍ਰਤੀਕਿਰਿਆਵਾਂ ਵੀ ਆਈਆਂ ਹੋਣਗੀਆਂ ਤੁਹਾਡੇ ਤੱਕ, ਕਿਉਂਕਿ ਸਰਪੰਚਾਂ ਦੇ ਘਰੇ ਤੇ ਆਉਣਾ ਜਾਣਾ ਲੱਗਿਆ ਰਹਿੰਦਾ ਲੋਕਾਂ ਦਾ, ਉਹ ਕੀ ਕਹਿੰਦੇ ਆ, ਪਿੰਡ ਦੇ ਲੋਕ ਖੁਸ਼ ਨੇ?
ਜੀ ਸਰ। ਸਰ, ਅਸੀਂ ਇੱਕ ਹੋਰ ਵੀ ਸਾਡੀ ਪੰਚਾਇਤ ਨੇ ਨਿਰਣਾ ਲਿੱਤਾ ਹੈ ਵੀ ਜੇ ਕੋਈ ਸਾਡੇ ਮੰਨ ਲਓ ਕਈ ਪਿੰਡਾਂ ਦੇ ਵਿੱਚ ਥੋੜਾ ਜਿਹਾ ਧੜਾ ਹੁੰਦਾ ਵਿਰੋਧੀ, ਅਸੀਂ ਕਿਸੇ ਬਿਨਾਂ ਪੱਖਪਾਤ ਤੋਂ ਜੇ ਕਿਸੇ ਨੇ ਸਾਡੇ ਘਰ ਨਹੀਂ ਆਉਣਾ, ਸਰਪੰਚ ਦੇ ਘਰ ਨਹੀਂ ਆਉਣਾ, ਅਸੀਂ ਇੱਕ ਹਫ਼ਤੇ ਬਾਅਦ ਇੱਕ ਇੱਕ ਹਫ਼ਤੇ ਆਏ ਹਫ਼ਤੇ ਅਸੀਂ ਇੱਕ ਘੰਟਾ ਰੱਖਿਆ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ, ਇੱਕ ਘੰਟਾ ਅਸੀਂ ਸਵੇਰੇ ਸੱਤ ਤੋਂ ਅੱਠ ਬੈਠੇ ਬੈਠਦੇ ਹਾਂ, ਉੱਥੇ ਆ ਕੇ ਸਾਨੂੰ ਮਿਲ ਸਕਦਾ।
ਜੀ। ਜੀ ਜੀ। ਅੱਛਾ। ਹੂੰ। ਜੀ। ਅੱਛਾ।
ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਉਹਦੇ ਤੋਂ ਅਸੀਂ ਲੋਕਾਂ ਦੇ ਕੰਮ ਕਰਨੇ ਨੇ।
ਹੂੰ।
ਅਸੀਂ ਲੋਕਾਂ ਲਈ ਜਿਉਣਾ ਹੈ, ਹੁਣ ਲੋਕਾਂ ਲਈ ਸਾਰੇ ਕੰਮ ਕਰਨੇ।
ਹੂੰ। ਹੂੰ।
ਅਸੀਂ ਜੋ ਵੀ ਪਿੰਡ ਦਾ ਕੰਮ ਹੋਊਗਾ ਅਸੀਂ ਬਿਨਾਂ ਕਿਸੇ ਭੇਦਭਾਵ ਤੋਂ ਕਰਨਾ।
ਹੂੰ। ਜੀ। ਮਤਲਬ ਤੁਸੀਂ ਇਹ ਸਾਫ਼ ਕਰ ਦਿੱਤਾ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਇੱਕ ਥਾਂ ਦੇ ਉੱਤੇ ਹੀ ਜਿਹੜਾ ਪੰਚਾਇਤ ਨੇ ਸਮਾਂ ਰੱਖਿਆ ਹੁੰਦਾ, ਉਹ ਜ਼ਿਆਦਾਤਰ ਸਰਪੰਚ ਦੇ ਘਰੇ ਹੀ ਹੁੰਦਾ, ਉੱਥੇ ਲੋਕ ਆਉਂਦੇ ਜਾਂਦੇ ਨੇ।
ਜੀ ਸਰ,
ਪਰ ਤੁਸੀਂ ਕਿਹਾ ਕਿ ਨਹੀਂ, ਇੱਕ ਸਾਂਝੀ ਥਾਂ ਚੁਣੀ ਹੈ ਜਿੱਥੇ ਲੋਕੀ ਆਉਣ ਔਰ ਆਪਣੇ ਦੁੱਖ ਦਰਦ ਤਕਲੀਫ ਦੱਸਣ ਤੇ ਉਦੋਂ ਬਾਅਦ ਪੰਚਾਇਤ ਉਹਦਾ ਹੱਲ ਕੱਢੇ।
ਜੀ ਸਰ, ਜੀ ਸਰ, ਜ਼ਰੂਰ ਜੀ।
ਹੂੰ। ਜੀ ਜੀ।
ਹਾਂਜੀ
ਤਾਂ ਪਿੰਡ ਦੇ ਲੋਕ ਖੁਸ਼ ਨੇ ਅਜਿਹੇ ਫੈਸਲਿਆਂ ਦੇ ਨਾਲ?
ਸਰ ਖੁਸ਼ ਨੇ ਜੀ, ਲੋਕਾਂ ਨੂੰ ਤਾਂ ਮਤਲਬ ਅਵੇਅਰਨੈਸ ਹੈ ਨਹੀਂ, ਜਾਗਰੂਕਤਾ ਇੰਨੀ ਆ ਗਈ ਲੋਕਾਂ ਨੂੰ ਤੇ ਲੋਕ ਖੁਸ਼ੀ ਮਹਿਸੂਸ ਕਰਨ ਲੱਗੇ।
ਹੂੰ
ਹੁਣ ਆਲੇ ਦੁਆਲਿਓਂ ਜੋ ਮੀਡੀਆ ਤੁਹਾਡੇ ਭਰਾਵਾਂ ਵੱਲੋਂ ਨਿਊਜ਼ ਆ ਰਹੀਆਂ ਨੇ, ਚੈਨਲਾਂ ਤੇ ਚੱਲ ਰਹੀ ਆ, ਨਿਊਜ਼ ਪੇਪਰਾਂ 'ਚ ਆ ਰਹੀ ਆ, ਤੇ ਬਾਕੀ ਮਾਣ ਮਹਿਸੂਸ ਕਰਨ ਲੱਗ ਗਏ ਜੀ ਪਿੰਡ ਦੇ ਲੋਕ।
ਹੂੰ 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 ਬਿਲਕੁਲ।
ਜੀ ਸਰ।
ਉਹ ਇੱਕ ਵੇਲਾ ਸੀ ਜਦੋਂ ਤੁਸੀਂ ਲੜਾਈ ਕਰਪਸ਼ਨ ਦੇ ਖਿਲਾਫ ਲੜ ਰਹੇ ਸੀ, ਉਦੋਂ ਪਿੰਡ ਆਕੜੀ ਆ ਜਿਹੜਾ ਉਹ ਕਰਪਸ਼ਨ ਦੇ ਘੇਰੇ ਵਿੱਚ ਘਿਰਦਾ ਸੀ, ਉਦੋਂ ਖਬਰਾਂ ਇਹ ਬਣਦੀਆਂ ਸੀ।
ਹਾਂਜੀ ਜੀ ਸਰ।
ਹੂੰ
ਨਹੀਂ ਸਰ, ਹੁਣ ਇਹ ਇਹ ਮੌਕਾ ਨਹੀਂ ਦਿੱਤਾ ਜਾਊਗਾ ਦੁਬਾਰਾ, ਬਿਲਕੁਲ ਮੌਕਾ ਨਹੀਂ ਦਿੱਤਾ ਜਾਊ।
ਹੂੰ
ਇੱਕ ਸਰ ਅਸੀਂ ਹੋਰ ਵੀ ਮਤਾ ਪਾਇਆ, ਵੱਡਾ ਮਤਾ, ਜਿਹੜਾ ਸਾਡਾ ਸਾਡੀ ਗ੍ਰਾਮ ਪੰਚਾਇਤ ਆਕੜੀ ਦੇ ਖਾਤੇ ਚੋਂ ਬਾਰਾਂ ਕਰੋੜ ਚੌਵੀ ਲੱਖ ਰੁਪਏ ਜੋ ਕਰਪਸ਼ਨ ਦਾ ਕੱਢਿਆ ਸੀ ਪਿਛਲੀ ਪੰਚਾਇਤ ਵੱਲ, ਉਸ ਸਮੇਂ ਦੇ ਅਫਸਰਾਂ ਵੱਲ, ਉਸ ਸਮੇਂ ਦੇ ਜਿਹੜੇ ਸਾਬਕਾ ਐਮ ਐਲ ਏ ਸੀ, ਜੋ ਵੀ ਲੋਕ ਵਿੱਚ ਮੌਜੂਦ ਸੀ, ਅਸੀਂ ਗ੍ਰਾਮ ਸਭਾ ਵੱਲੋਂ ਮਤਾ ਪਾਇਆ ਸਰਬ ਸਾਂਝੇ ਸਲਾਹ ਨਾਲ ਕਿ ਉਹ ਪੈਸੇ ਨੂੰ ਦੁਬਾਰਾ ਮੁੜ ਸਾਡੀ ਪੰਚਾਇਤ ਦੇ ਖਾਤੇ ਵਿੱਚ ਲਿਆਂਦਾ ਜਾਵੇ।
ਜੀ। ਹੂੰ ਜੀ। ਹੂੰ ਹੂੰ ਜੀ। ਹੂੰ
ਜੋ ਆਰਥਿਕ ਹਾਲਾਤ ਪੰਚਾਇਤ ਦੇ ਹੋਏ ਸੀ, ਅਸੀਂ ਉਹ ਪੈਸਾ ਦੁਬਾਰੇ ਵਾਪਸ ਲਿਆ ਕੇ ਅਸੀਂ ਪਿੰਡ ਦੇ ਡਿਵੈਲਪਮੈਂਟ ਤੇ ਪਿੰਡ ਦੀ ਨਾਲ ਨੌਜਵਾਨੀ ਤੇ ਲਾਉਣਾ ਚਾਹੁੰਦੇ ਹਾਂ।
ਜੀ। ਚਲੋ, ਬਹੁਤ ਚੰਗੀ ਸੋਚ ਹੈ ਜੀ, ਤੁਸੀਂ ਅਜਿਹੇ ਉਪਰਾਲੇ ਕਰੋ ਔਰ ਉਮੀਦ ਕਰਦੇ ਹਾਂ ਕਿ ਇੰਪਲੀਮੈਂਟ ਵੀ ਹੋਣਗੇ, ਲਾਗੂ ਵੀ ਹੋਣਗੇ ਤੇ ਕਈ ਲੋਕਾਂ ਦੇ ਜਿਹੜੇ ਘਰਾਂ ਦੀ ਜਿਹੜੀ ਸੁਖਾਲੀ ਜ਼ਿੰਦਗੀ ਹੋਵੇਗੀ ਉਹ ਪੰਚਾਇਤ ਤੋਂ ਆਸ ਕੀਤੀ ਜਾ ਸਕਦੀ ਹੈ, ਜਿਸ ਸੋਚ ਦੇ ਨਾਲ ਤੁਸੀਂ ਇਹ ਸਾਰੇ ਫੈਸਲੇ ਲਏ ਨੇ।
ਜੀ ਸਰ।
ਸਾਡੀਆਂ ਵੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ।
ਸਰ ਇੱਕ ਇੱਕ ਗੱਲ ਸਰ ਹੋਰ ਵੀ ਕਰਨਾ ਚਾਹੁੰਦਾ ਤੁਹਾਡੇ ਨਾਲ।
ਜੀ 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 ਜੀ
ਪੰਚਾਇਤ ਤਾਂ ਆਪਣੀ ਦੋ ਢਾਈ ਮਹੀਨੇ ਪਹਿਲਾਂ ਬਣੀ ਆ।
ਜੀ।
ਮੇਰੇ ਪਿੰਡ ਆਕੜੀ ਦੇ ਵਿੱਚ ਬਿਨਾਂ ਕਿਸੇ ਸਰਪੰਚੀ ਤੋਂ, ਬਿਨਾਂ ਕਿਸੇ ਪੰਚੀ ਤੋਂ ਸਾਡੀ ਟੀਮ ਨੇ ਸਾਰੀ ਨੇ, ਯੂਥ ਨੇ ਸਾਢੇ ਸੋਲਾਂ ਘਰ ਪਿੰਡ ਦੇ ਜੋ ਗਰੀਬ ਪਰਿਵਾਰਾਂ ਨੇ ਕੱਚੀਆਂ ਛੱਤਾਂ ਸੀ ਉਹਨਾਂ ਦੇ ਅਸੀਂ ਲੈ ਕੇ ਆਏ ਹਾਂ, ਜਿਨ੍ਹਾਂ ਦੇ ਛੇ ਸੱਤ ਘਰ ਬਣ ਚੁੱਕੇ ਨੇ, ਬਣ ਰਹੇ ਨੇ ਤੇ ਬਣਨਗੇ।
ਹੂੰ ਜੀ। ਹੂੰ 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 ਜੀ।
ਇੱਕ ਸਾਡੇ ਪਿੰਡ ਦੇ ਵਿੱਚ ਅਸੀਂ ਪੰਜ ਸਰਕਾਰੀ ਨੌਕਰੀਆਂ ਸਾਡੇ ਪਿੰਡ ਚ ਆ ਚੁੱਕੀਆਂ ਨੇ, ਜਿਨ੍ਹਾਂ ਵਿੱਚ ਸਾਡੀ ਪੂਰੀ ਟੀਮ ਦਾ ਯੋਗਦਾਨ ਆ ਵਧੀਆ, ਸਾਰੀ ਟੀਮ ਦਾ, ਸਮੂਹ ਪਿੰਡ ਵਾਸੀਆਂ ਦਾ।
ਹੂੰ ਹੂੰ ਹੂੰ
ਪੰਜ ਸਰਕਾਰੀ ਨੌਕਰੀਆਂ ਸਾਡੇ ਪਿੰਡ ਮਿਲੀਆਂ ਨੇ ਜੀ।
ਹੂੰ ਮਤਲਬ ਬੱਚੇ ਪਹਿਲਾਂ ਤੋਂ ਮਿਹਨਤ ਕਰ ਰਹੇ ਸੀ ਕਈ ਸਾਲਾਂ ਤੋਂ।
ਜੀ ਸਰ। ਹਾਂਜੀ ਸਰ, ਅਸੀਂ ਸਾਡਾ ਸੁਪਨਾ, ਸਾਡੇ ਬੱਚੇ, ਸਾਡਾ ਭਵਿੱਖ ਸਾਡਾ ਸਾਕਾਰ ਕਰੂਗਾ ਜੀ, ਜ਼ਰੂਰ ਬਣਨਗੇ ਵੱਡੇ ਅਫਸਰ ਜੀ।
ਹੂੰ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਜੀ sir, thank you sir, thank you ਜੀ।